ਪੰਜਾਬ ਦੇ ਵਿੱਚ ਹਥਿਆਰਾਂ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਸਖਤ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਹੁਣ ਅ/ਸਲਾ ਬਣਾਉਣਾ ਹੋਰ ਔਖਾ ਹੋ ਗਿਆ ਹੈ। ਪੰਜਾਬ ਸਰਕਾਰ ਨੇ ਸਖਤ ਹੁਕਮ ਲਗਾ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਉੱਥੇ ਹੀ ਹਥਿਆਰਾਂ ਦੇ ਲਾਇਸੈਂਸ ਨੂੰ ਲੈ ਕੇ ਕੜੀ ਸਖਤ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਗੱਲ ਕਰੀਏ ਤਾਂ ਰਾਜ 'ਚ ਅਪਰਾਧਾਂ ਤੇ ਕਾਬੂ ਪਾਉਣ ਦੇ ਲਈ ਪੰਜਾਬ ਪੁਲਿਸ ਨੇ ਹਥਿਆਰ ਲਾਇਸੈਂਸ ਰਾਹੀਂ ਜਾਰੀ ਕਰਨ ਦੇ ਜਿਹੜੇ ਨਿਯਮ ਆ ਹੋਰ ਕੜੇ ਕਰ ਦਿੱਤੇ ਨੇ। ਪੰਜਾਬ ਪੁਲਿਸ ਦੇ ਡਾਇਰੈਕਟਰ ਜਨਰਲ ਗੌਰਵ ਯਾਦਵ ਦੇ ਨਿਰਦੇਸ਼ਾਂ ਤੇ ਹਥਿਆਰਾਂ ਦੇ ਸ਼ੋਅ ਆਫ ਨੂੰ ਖਤਮ ਕਰਨ ਦੇ ਲਈ ਇਹ ਕਦਮ ਚੱਕਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਰਾਜ ਪੁਲਿਸ ਪਹਿਲਾਂ ਹੀ ਅੱਠ ਹਜ਼ਾਰ ਹਥਿਆਰ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਸਰਕਾਰ ਨੂੰ ਭੇਜ ਚੁੱਕੀ ਹੈ ਤੇ ਲਾਇਸੈਂਸ ਲੈਣ ਦੇ ਨਿਯਮ ਹੁਣ ਹੋਰ ਸਖਤ ਹੋ ਗਏ ਨੇ। ਤਾਂ ਹੁਣ ਲਾਇਸੈਂਸ ਜਾਰੀ ਕਰਨ ਦੀ ਪ੍ਰਕਿਰਿਆ ਹੋਰ ਸਖਤ ਕਰ ਦਿੱਤੀ ਗਈ ਹੈ। ਹਥਿਆਰ ਲਾਇਸੈਂਸ ਕੇਵਲ ਉਸੇ ਹਾਲਾਤਾਂ ਦੇ ਵਿੱਚ ਜਾਰੀ ਕੀਤਾ ਜਾਵੇਗਾ ਜਦੋਂ ਅਰਜ਼ੀਕਾਰ ਨੂੰ ਵਾਸਤਵ ਦੇ ਵਿੱਚ ਖਤਰਾ ਹੋਵੇ। ਨਵੇਂ ਨਿਯਮਾਂ ਦੇ ਮੁਤਾਬਿਕ ਹੁਣ ਪੁਲਿਸ ਦੇ ਨਾਲ ਨਾਲ ਇੰਟੈਲੀਜੈਂਸ ਦੀ ਰਿਪੋਰਟ ਵੀ ਲਾਜ਼ਮੀ ਹੋਵੇਗੀ। ਬਿਨਾਂ ਠੋਸ ਕਾਰਨਾਂ ਦੇ ਹਥਿਆਰ ਲਾਇਸੈਂਸ ਜਾਰੀ ਨਹੀਂ ਕੀਤਾ ਜਾਵੇਗਾ। ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਹਥਿਆਰ ਲਾਇਸੈਂਸ ਜਾਰੀ ਹੋਏ ਨੇ ਤੇ ਕਈ ਵਾਰ ਜਿਹੜੇ ਕਿ ਸਮਾਰੋਹਾਂ ਦੌਰਾਨ ਇਹਨਾਂ ਦਾ ਗਲਤ ਇਸਤੇਮਾਲ ਦੇਖਿਆ ਗਿਆ ਅਤੇ ਕੁਝ ਮਾਮਲਿਆਂ ਦੇ ਵਿੱਚ ਲਾਇਸੈਂਸੀ ਹਥਿਆਰ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਵੀ ਵਰਤੇ ਗਏ ਨੇ। ਤਾਂ ਦੱਸ ਦਈਏ ਕਿ ਇੰਟੈਲੀਜੈਂਸ ਅਧਿਕਾਰੀਆਂ ਦੀ ਰਿਪੋਰਟ ਲਾਜ਼ਮੀ ਇਸ ਲਈ ਕੀਤੀ ਗਈ ਹੈ ਤਾਂ ਜੋ ਕੋਈ ਵੀ ਜਿਹੜਾ ਕਿ ਅਰਜ਼ੀਕਾਰ ਆਸਾਨੀ ਦੇ ਨਾਲ ਇੰਟੈਲੀਜੈਂਸ ਅਧਿਕਾਰੀਆਂ ਤੱਕ ਪਹੁੰਚ ਨਾ ਬਣਾ ਸਕੇ। ਇਸ ਤੋਂ ਪਹਿਲਾਂ ਆਪ ਦੱਸ ਦਈਏ ਕਿ ਆਮ ਅਧਿਕਾਰੀਆਂ ਦੇ ਵੱਲੋਂ ਹੀ ਹਥਿਆਰ ਲਾਇਸੈਂਸ ਦੀ ਸਿਫਾਰਿਸ਼ ਕਰ ਦਿੱਤੀ ਜਾਂਦੀ ਸੀ। ਹੁਣ ਪੰਜਾਬ ਪੁਲਿਸ ਮੁਖੀ ਜਿਹੜੇ ਕਿ ਗੌਰਵ ਯਾਦਵ ਨੇ ਇਸ ਸੰਬੰਧੀ ਰਾਜ ਦੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਤਾਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹੁਣ ਰਾਜ ਦੇ ਵਿੱਚ ਸੀਮਤ ਗਿਣਤੀ ਤੱਕ ਹੀ ਜਿਹੜੇ ਕਿ ਲਾਇਸੈਂਸ ਹਥਿਆਰ ਜਾਰੀ ਕੀਤੇ ਜਾਣਗੇ ਤੇ ਨਵੇਂ ਬਦਲਾਵ ਅਧੀਨ ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਲੋੜੀਂਦੇ ਦਿਸ਼ਾ ਨਿਰਦੇਸ਼ਾਂ ਦੇ ਰਾਹੀਂ ਜਾਰੀ ਕਰਨ ਦਾ ਫੈਸਲਾ ਕੀਤਾ। ਤਾਂ ਹੁਣ ਦੱਸ ਦਈਏ ਕਿ ਪੰਜਾਬ ਦੇ ਵਿੱਚ ਅ/ਸਲਾ ਬਣਾਉਣਾ ਹੁਣ ਹੋਰ ਔਖਾ ਹੋ ਗਿਆ। ਇੰਟੈਲੀਜੈਂਸ ਇਨਪੁਟ ਬਹੁਤ ਜ਼ਰੂਰੀ ਹੋ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਹਥਿਆਰਾਂ ਨੂੰ ਲੈ ਕੇ ਜੋ ਸਮਾਰੋਹ ਦੌਰਾਨ ਅਜਿਹੀਆਂ ਘਟਨਾ ਸਾਹਮਣੇ ਆ ਰਹੀਆਂ, ਉਹਨਾਂ ਦੇ ਉੱਤੇ ਜਿਹੜੀ ਕਿ ਇਸ ਨੂੰ ਘਟਾਇਆ ਜਾਵੇਗਾ। ਹਾਲਾਂਕਿ ਹੁਣ ਜੋ ਇੰਟੈਲੀਜੈਂਸ ਇਨਪੁਟ ਆ ਉਹ ਵੀ ਜ਼ਰੂਰੀ ਹੋ ਗਈ ਹੈ, ਜਿਸ ਦੇ ਵਿੱਚ ਪੰਜਾਬ 'ਚ ਹੁਣ ਅ/ਸਲਾ ਬਣਾਉਣਾ ਹੋਰ ਔਖਾ ਹੋਵੇਗਾ। ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੁਝ ਨਿਯਮ ਆ ਜਿਹੜੇ ਕਿ ਬਦਲ ਬਦਲਾਅ ਕਰ ਦਿੱਤੇ ਗਏ ਨੇ ਉਹਨਾਂ ਨਿਯਮਾਂ ਦੇ ਵਿੱਚ, ਜਿਸ ਦੇ ਤਹਿਤ ਹੁਣ ਪੰਜਾਬ 'ਚ ਜੋ ਅ/ਸਲਾ ਬਣੇਗਾ ਉਸ ਨੂੰ ਲੈ ਕੇ ਇੰਟੈਲੀਜੈਂਸ ਇਨਪੁਟ ਵੀ ਤੁਹਾਡੇ ਕੋਲ ਹੋਣੀ ਜਿਹੜੀ ਕਿ ਕਾਫੀ ਜ਼ਰੂਰੀ ਹੈ।